ਕੀ ਜੋਰ ਸ਼ੋਰ ਨਾਲ ਲੱਗੇ ਹੋਇਆ ਜੀ ਲੋਕਾਂ ਦਾ ਬਹੁਤ ਵਧੀਆ ਪਿਆਰ ਮਿਲ ਰਿਹਾ ਹੈ ਸਟੂਡੈਂਟ ਦਾ ਰਿਸਪੌਂਸ ਮਿਲ ਰਿਹਾ ਆ ਬਹੁਤ ਵਧੀਆ ਜੀ ਬਹੁਤ ਹੀ ਵਧੀਆ ਹੈ ਦੇ ਫਸਟ ਤੋਂ ਬਿਲਕੁਲ ਜੀ ਪਾਣੀਆਂ ਦੇ ਮੁੱਦੇ ਇੱਥੇ ਕਾਫੀ ਤੇ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਦਾ ਵੀ ਇੱਥੇ ਆ ਕੇ ਵੀ ਲਵਾਇਆ ਜਾਵੇ ਔਰ ਕਿਉਂਕਿ ਇਲਾਕੇ ਦੇ ਕਿਸਾਨਾਂ ਨੂੰ ਵੀ ਮਜ਼ਦੂਰਾਂ ਨੂੰ ਵੀ ਫਾਇਦਾ ਹੋਊਗਾ ਜਨਾਬ ਜਿੱਥੇ ਆਇਓ ਮੀਟਿੰਗਾਂ ਕਰਤੀਆਂ ਬਾਜੀ ਸਾਰੀਆਂ ਮੀਟਿੰਗਾਂ ਚੱਲ ਰਹੀਆਂ ਨੇ ਦਿਨ ਥੋੜੇ ਰਹਿ ਗਏ ਹੁਣ ਬਾਕੀ ਝੋਰ ਸ਼ੋਰ ਨਾਲ ਲੱਗੇ ਹੋਏ ਆ ਜੀ ਲੋਕਾਂ ਦਾ ਬਹੁਤ ਵਧੀਆ ਪਿਆਰ ਮਿਲ ਰਿਹਾ ਹੈ ਕਿਵੇਂ ਦਾ ਰਿਸਪੌਂਸ ਮਿਲ ਰਿਹਾ ਆ ਆਪ ਦੀ ਬਹੁਤ ਵਧੀਆ ਜੀ ਬਹੁਤ ਹੀ ਵਧੀਆ ਹੈ ਡੇ ਫਸਟ ਤੋਂ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜਿਹੜੇ ਮੁੱਦੇ ਜਿਹੜੇ ਗੱਲ ਕਰੀ ਕਾਫੀ ਸਮਾਂ ਹੋ ਗਿਆ ਤੁਹਾਨੂੰ ਲੋਕਾਂ ਦੇ ਵਿੱਚ ਤੇ ਇਹਨਾਂ ਨੂੰ ਕਾਫੀ ਗੱਲਬਾਤ ਤੁਹਾਡੇ ਨਾਲ ਹੋ ਕੇ ਕਰਦੇ ਨੇ ਬਿਲਕੁਲ ਜੀ ਪਾਣੀਆਂ ਦੇ ਮੁੱਦੇ ਇੱਥੇ ਕਾਫੀ ਤੇ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਦਾ ਵੀ ਇੱਥੇ ਆ ਕੇ ਵੀ ਲਵਾਇਆ ਜਾਵੇ ਔਰ ਕਿਉਂਕਿ ਇਲਾਕੇ ਦੇ ਕਿਸਾਨਾਂ ਨੂੰ ਵੀ ਮਜ਼ਦੂਰਾਂ ਨੂੰ ਵੀ ਫਾਇਦਾ ਹੋਊਗਾ ਔਰ ਇਲਾਕਾ ਨਿਵਾਸੀ ਨੂੰ ਵੀ ਫਾਇਦਾ ਹੋਊਗਾ ਇਹ ਸਹੀ ਹੋ ਸਕਦਾ ਹੁਣ ਵੀ ਜੇ ਗੱਲ ਕਰੀਦੇ ਫਿਰ ਪਾਣੀ ਦਾ ਮੁੱਦਾ ਉੱਥੇ ਹੀ ਰਹਿਣਾ ਲੱਗਦਾ ਵੀ ਹੋਰ ਉਹਨੇ ਪਾਣੀ ਦਾ ਮੁੱਦ ਨੂੰ ਸੁਝਾਇਆ ਗਿਆ ਬਿਲਕੁਲ ਜੀ ਹੁਣ ਮਾਲਵਾ ਨਹਿਰ ਵੀ ਨਿਕਲ ਰਹੀ ਆ ਉਹਦੇ ਨਾਲ ਕਾਫੀ ਕੁਛ ਫਾਇਦਾ ਹੋਗਾ ਕਾਂਗਰਸ ਦੇ ਖਾਲੀ ਦੇ ਲੋਕ ਬਹੁਤ ਪਰਿਵਾਰ ਆਪਣੇ ਆਮਰ ਵਾਰੀ ਸ਼ਾਮ ਨੂੰ ਕਿਦਾਂ ਦੇਖਦੇ ਬਹੁਤ ਚੰਗਾ ਜੀ ਪਰਿਵਾਰ ਵੱਡਾ ਹੋ ਰਿਹਾ ਆ ਆਪ ਦਾ ਔਰ ਬਹੁਤ ਚੰਗੀ ਗੱਲ ਆ ਲੋਕ ਸਰਕਾਰ ਦੀਆਂ ਨੀਤੀਆਂ ਦੇਖ ਕੇ ਇਧਰ ਆ ਰਹੇ ਨੇ ਮੁਕਾਬਲੇ ਦੀ ਗੱਲ ਕਰੀਏ ਹੁਣ ਪੂਰਾ ਪੰਗਿਆ ਹੋਇਆ ਮੁਕਾਬਲਾ ਕਿਵੇਂ ਲਾਦਾ ਤੁਹਾਨੂੰ ਦੇਖੋ ਜੀ ਸਾਰੇ ਆਪੋ ਆਪਣੀ ਮਿਹਨਤ ਕਰ ਰਹੇ ਹੈ ਜਿਹੜਾ ਬੰਦਾ ਜ਼ਿਆਦਾ ਮਿਹਨਤ ਕਰ ਲ ਕਰਮਜੀਤ ਨੂੰ ਮੋਲ ਹੋ ਰਹਾ ਤੇ ਵਾਸਤੇ ਆਏ ਜੇ ਵੈਸੇ ਤਾਂ ਉਹਨਾਂ ਨੇ ਇਸ ਵੇਲੇ ਮੁਹਿਮ ਜਿਹੜੀ ਪਖਾਈ ਹੋਈ ਆ ਉਹ ਸਮੁੱਚੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਦੇ ਦਿੱਤੇ ਆ ਪਰ ਕੁਝ ਰੋਸਤ ਮਿੱਤਰ ਸਨ ਕੁਝ ਬਿਜ਼ਨਸਮੈਨ ਸਨ ਉਹਨਾਂ ਦੇ ਨਾਲ ਮੀਟਿੰਗ ਸੀ ਤੋਂ ਚੇਚੇ ਤੌਰ ਦੇ ਤੇ ਕਰਮਜੀਤ ਥੋੜਾ ਨੇ ਕਿਹਾ ਤੋਂ ਮੈਂ ਉਹਨਾਂ ਦੇ ਕਰਕੇ ਆ ਸਰ ਪੰਜਾਬ ਸਰਕਾਰ ਵੱਲੋਂ ਕਿਤੇ ਕਿਤੇ ਕੋਈ ਵਾਅਦੇ ਕੀਤੇ ਗਏ ਸੀ ਅੱਜ ਵੀ ਕਈ ਵਾਰ ਲੋਕ ਸਵਾਲ ਕਰਦੇ ਨੇ ਕਿ ਪੂਰੇ ਨਹੀਂ ਹੋਏਗੇ ਕੀ ਲੱਗਦਾ ਹੈ ਉਹਨਾਂ ਸਮੇਂ ਦੇ ਵਿੱਚ ਉਹ ਪੂਰੇ ਹੋ ਸਕਦੇ ਹੁੰਦੇ ਕੋਈ ਸਰਕਾਰ ਇਸ ਤਰ੍ਹਾਂ ਦੀ ਆਈ ਨਹੀਂ ਜਿਹਨੇ ਪਹਿਲੇ 2 ਸਾਲਾਂ ਦੇ ਵਿੱਚ ਇੰਨੇ ਵਾਅਦੇ ਪੂਰੇ ਕਰਦੇ ਹੋਣ ਜਿਹੜਾ ਇੱਕ ਅੱਧਾ ਰਹਿ ਗਿਆ ਅੱਜ ਸਾਡੇ ਕੋਲੇ 3 ਸਾਲ ਜਿਹੜੇ ਉਹ ਮੌਜੂਦ ਨੇ ਅਸੀਂ ਪੋਜ਼ਿਟਿਵ ਕਿਸਮ ਦੀ ਜਿਹੜੀ ਰਾਜ ਲੀਤੀ ਆ ਉਹ ਕਰ ਰਹੇ ਆ ਅਸੀਂ ਸਕੂਲਾਂ ਦੀ ਗੱਲ ਕਰ ਰਹੇ ਆ ਅਸੀਂ ਹਸਪਤਾਲਾਂ ਦੀ ਗੱਲ ਕਰ ਰਹੇ ਆ ਅਸੀਂ ਮੁਹੱਲਾ ਕਲੀਨਿਕਾਂ ਦੀ ਗੱਲ ਜਿਹੜੀ ਉਹ ਕਰ ਰਹੇ ਆ ਜੇ 850 ਮੁਹੱਲਾ ਕਲੀਨਿਕ ਬਣ ਗਿਆ ਸਕੂਲ ਆਫ ਐਮਿਨੈਂਸ ਬਣ ਗਏ ਸਕੂਲਾਂ ਦੀ ਹਾਲਤ ਜਿਹੜੀ ਹੋ ਸਦਰਗੀ ਐਸਐਸਐਫ ਇਸ ਵੇਲੇ ਹਾਈਵੇਜ਼ ਦੇ ਉੱਤੇ ਆ ਤੁਸੀਂ ਉਹ ਗੱਲ ਜਿਹੜੀ ਜਿਉਂ ਕਰੋ ਜਿਹੜੀ 95% ਦੇ ਕਰੀਬ ਅਸੀਂ ਪੂਰਾ ਕਰ ਦਿੱਤਾ ਹੈ ਇਹ ਬਗਰਾੜੀ ਮੁੱਦਾ ਕਾਫੀ ਰਿਹਾ ਤੁਹਾਨੂੰ ਪਤਾ ਕੰਟਰੈਕਟਰ ਇੰਸ਼ਾ ਦੀ ਬੇਦੀ ਕਿਸੇ ਲੇਕਿਨ ਮੁੱਦਾ ਗਾਇਬ ਆ ਲੋਕਾਂ ਨੂੰ ਸਾਹਮਣੇ ਮੇਰਾ ਪਰਿਵਾਰ ਅਜੇ ਕਿਤੇ ਨਾ ਕਿਤੇ ਇਸ ਕਾਰਨ ਤੋਂ ਦੁਖੀ ਹੈ ਸਰਕਾਰ ਇਨਸਾਫ ਨਹੀਂ ਦਿਵਾ ਪਈ ਕੇਸ ਗਾਇਬ ਨਹੀਂ ਹੈ ਜੀ ਜਿਹੜੀ ਐਸਆਈਟੀ ਆ ਉਹਨੂੰ ਬਿਲਕੁਲ ਫ੍ਰੀ ਹੈਂਡ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਹੋਇਆ ਕੋਟਪੂਰਾ ਗੋਲੀ ਕਾਣ ਦਾ ਚਲਾਨ ਜਿਹੜਾ ਜੀ ਉਹ ਅਦਾਲਤ ਦੇ ਵਿੱਚ ਐਸਆਈਟੀ ਪੇਸ਼ ਕਰ ਚੁੱਕੀ ਹੋਈ ਆ ਜਿਹੜਾ 10000 ਪੇਜ ਤੋਂ ਉੱਪਰ ਦਾ ਔਰ ਉਹਦੇ ਵਿੱਚ ਫਰੀਦਕੋਟ ਦੀ ਅਦਾਲਤ ਨੇ ਸੁਖਵੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਸਮੇਤ ਸੈਣੀ ਇਹਨਾਂ ਸਾਰਿਆਂ ਦੀਆਂ ਜ਼ਮਾਨਤਾਂ ਜਿਹੜੀਆਂ ਉਹ ਰੱਦ ਕੀਤੀਆਂ ਸੀਗੀਆਂ ਕੋਟਕਪੂਰਾ ਤੋਂ ਪਹਿਲਾਂ ਇਹ ਸ਼ੁਰੂ ਹੋਇਆ ਸੀਗਾ ਉਸ ਤੋਂ ਬਾਅਦ ਜਿਹੜਾ ਅਗਲਾ ਚਲਾਨ ਹੈ ਉਹਦੇ ਵਾਸਤੇ ਵੀ ਐਸਆਈਟੀ ਜਿਹੜੀ ਉਹ ਕੰਮ ਕਰ ਰਹੀ ਹੈ ਆਜ਼ਾਦਾਨਾ ਤੌਰ ਤੇ ਐਸਆਈਟੀ ਜਿਹੜੀ ਬਗੜਾੜੀ ਗੱਲ ਕਰੀਏ ਤਾਂ ਉਸ ਮੁੱਦੇ ਕੋਲ ਚਲਾਨੇ ਆ ਰਿਹਾ ਬਾਰ-ਬਾਰ ਪਰਿਵਾਰ ਮਿਲ ਵੀ ਰਿਹਾ ਉਹਨਾਂ ਨੂੰ ਲੇਕਿਨ ਉਹ ਐਸਆਈਟੀ ਦੇ ਚਲਾਨ ਨਹੀਂ ਪੇਸ਼ ਕਰੀ ਕਿਉਂਕਿ ਕੰਮ ਅਦਾਜ਼ ਹੁੰਦਾ ਉਹ ਪ੍ਰੋਸੀਜਰ ਤਾਂ ਗੁਰੂ ਗ੍ਰੰਥ ਸਾਹਿਬ ਨਹੀਂ ਚਾਹਦਾ ਕਿ ਦੋਨੇ ਕੇਸ ਇਕੱਠੇ ਬਰਾਬਰ ਚੱਲਣਗੇ ਅਜੇ ਤੱਕ ਗਰਾੜੀ ਵਾਲੇ ਗੱਲ ਕਰੀ ਉਹ ਚਲਾਨ ਕੋਈ ਪੇਸ਼ ਨਹੀਂ ਕਰਦਾ ਐਸਆਈਟੀ ਨੂੰ ਪਹਿਲਾਂ ਕੰਮ ਹੀ ਨਹੀਂ ਕਰਨ ਦਿੱਤਾ ਗਿਆ ਉਹਦੇ ਵਿੱਚ ਰਾਜਨੀਤੀ ਜਿਹੜੀ ਉਹ ਹੁੰਦੀ ਰਹੀ ਪਹਿਲੀ ਵਾਰ ਇਹ ਕਿ ਐਸਆਈਟੀ ਆਜ਼ਾਦਾਨਾ ਤੌਰ ਦੇ ਉੱਤੇ ਜਿਹੜਾ ਉਹ ਕੰਮ ਕਰ ਰਹੀ ਹੈ ਇਹਦੇ ਵਿੱਚ ਸਰਕਾਰ ਦੀ ਕੋਈ ਦਖਲਅੰਦਾਜ਼ੀ ਨਹੀਂ ਗਈ ਨਹੀਂ ਤਾਂ 10000 ਪੰਨੇ ਦਾ ਜਿਹੜਾ ਕੋਟਕਪੂਰਾ ਦਾ ਚਲਾਨ ਪੇਸ਼ ਕਰਨਾ ਇਹ ਕੋਈ ਛੋਟੀ ਗੱਲ ਨਹੀਂ ਨੇ ਉਸ ਪਾਸੇ ਵੱਲ ਨੂੰ ਇਹ ਵੱਡਾ ਸਟੈਪ ਹੈ ਇਸ ਗੱਲ ਦਾ ਅਸੀਂ ਵਾਅਦਾ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਦੌਰਾਨ ਐਸਆਈਟੀ ਜਿਹੜੀ ਆ ਉਹ ਜਿਵੇਂ ਜਿਸ ਤਰੀਕੇ ਨਾਲ ਕੰਮ ਕਰ ਰਹੀ ਹੈ ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂਗਾ ਕੋਈ ਰਾਜਨੀਤਿਕ ਵਾਲਾ ਵੀਡੀਓ ਚਲਾਣਾ ਉਹ ਪੇਸ਼ ਕੀਤਾ ਜਾਊਗਾ। ਪੁਰਵੇਦ ਦਾ ਲਗਾਤਾਰ ਸਵਾਲ ਉਠਾ ਰਹੇ ਨੇ ਵੀ ਨਹੀਂ ਹੋ ਰਿਹਾ ਕੁਝ ਇਹ बार-बार ਪੇਸ਼ ਤੇ ਪਾਰ ਰਿਹਾ। ਤੋ ਉਹਨਾਂ ਦੇ ਇੱਕ ਸਵਾਲ ਨੇ ਮੈਂ ਤੁਹਾਨੂੰ ਜਿਹੜਾ ਦੱਸਤਾ ਜੀ ਕੋਟਕਪੂਰੇ ਵਾਲਾ ਇੱਕ ਵਾਰੀ ਮੈਂ ਪੱਤਰਕਾਰਾਂ ਨੂੰ ਬੇਨਤੀ ਕਰੂੰਗਾ ਜੀ ਉਹ ਹੁਣ ਪਬਲਿਕ ਡੋਮੇਨ ਦੇ ਵਿੱਚ ਹੈ ਕਾਈਂਡਲੀ ਇੱਕ ਵਾਰੀ 10000 ਪੰਨੇ ਨੂੰ ਜਿਹੜਾ ਜੀ ਉਹ ਪੜ੍ਹ ਜ਼ਰੂਰ ਲੈਣਾ ਦੀ ਕਿਉਂਕਿ ਤੁਹਾਡੇ ਬਹੁਤ ਕੰਮ ਦਾ ਹੈ ਅੱਛਾ ਜੀ ਚਲਾਨ ਦੇਖਿਆ ਸੀ ਕਿ ਐਕਚੁਅਲੀ ਪ੍ਰोसीਡਿੰਗਸ ਤੇ ਤਾਂ ਰੁਕੀ ਹੋਈ ਹੈ ਨਾ ਜੀ ਨਹੀਂ ਉਸ ਚਲਾਨ ਹੈ ਜੀ ਮੇਰਾ ਨਹੀਂ ਪ੍ਰोसीਡਿੰਗ ਨਹੀਂ ਰੁਕੀ ਹੋਈ ਤੁਸੀਂ ਆਪਣੀ ਜਿਹੜੀ ਜਾਣਕਾਰੀ ਆ ਉਹਨੂੰ ਕਰੈਕਟ ਕਰੋ ਪ੍ਰोसीਡਿੰਗ ਨਹੀਂ ਰੁਕੀ ਹੋਈ ਪ੍ਰोसीਡਿੰਗ ਜਿਹੜੀ ਆ ਉਹ ਚੱਲ ਰਹੀ ਹੈ ਹੁਣ ਮਾਮਲਾ ਅਦਾਲਤ ਦੇ ਵਿੱਚ ਹੈ ਜਦੋਂ ਮਾਮਲਾ ਅਦਾਲਤ ਦੇ ਵਿੱਚ ਪੇਸ਼ ਹੋਇਆ ਉਹਦੇ ਉੱਤੇ ਪ੍ਰोसीडिंग ਜਿਹੜੀ ਉਹ ਸਟਾਰਟ ਹੋ ਗਈ ਹੋਈ ਆ ਸਾਡੀ ਪੂਰੀ ਕੋਸ਼ਿਸ਼ ਹੈ ਜਦੋਂ ਬਰਗਾੜੀ ਦਾ ਵੀ ਚਲਾਨ ਜਿਹੜਾ ਪੇਸ਼ ਹੋ ਜੂਗਾ ਮੁੱਖ ਮੰਤਰੀ ਸਾਹਿਬ ਹਾਈ ਕੋਰਟ ਨੂੰ ਇਹ ਚਿੱਠੀ ਲਿਖਣਗੇ ਕਿ ਇਹਦੇ ਵਾਸਤੇ ਇੱਕ ਸਪੈਸ਼ਲ ਅਦਾਲਤ ਜਿਹੜੀ ਆ ਉਹ ਸੈਟਅਪ ਕੀਤੀ ਜਾਵੇ ਜਿਹਦੇ ਵਿੱਚ ਡੇ ਟੂ ਡੇ ਸੁਣਵਾਈ ਹੋਵੇ